ਅੱਜ ਇਸੇ ਕਰਕੇ ਤੁਹਾਨੂੰ ਮੈਂ ਬੁਲਾਇਆ ਹੈ ਬਈ ਦੋ ਦਸੰਬਰ ਨੂੰ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸੇਵਾ ਲਾਈ ਸੀ, ਉਹਦੇ ਤੇ ਸਾਰਾ ਸਿੱਖ ਜਗਤ ਬਹੁਤ ਖੁਸ਼ ਸੀਗਾ ਵੀ ਜਿਹੜੀ ਅਕਾਲੀ ਦਲ ਦੀ ਡਿੱਗੀ ਹੋਈ ਸ਼ਾਖਾ ਹੈ ਉਹ ਫੇਰ ਉਹਦੀ ਹੋਂਦ ਬਚ ਜੂਗੀ। ਔਰ ਅਕਾਲ ਤਖਤ ਸਾਡਾ ਸਿੱਖ ਕੌਮ ਦਾ ਉਹ ਤਖਤ ਆ ਵੀ ਜਿਹਦੇ ਅੱਗੇ ਜਾ ਕੇ ਨਾ ਆਪਾਂ ਝੂਠ ਬੋਲ ਸਕਦੇ ਹਾਂ ਤੇ ਨਾ ਹੀ ਬੋਲਣਾ ਕਿਸੇ ਨੂੰ ਚਾਹੀਦਾ। ਸਾਰੀ ਸਿੱਖ ਕੌਮ ਇਸ ਗੱਲੋਂ ਖੁਸ਼ ਸੀਗੀ ਵੀ ਇਹ ਜਿਹੜਾ ਅਕਾਲ ਤਖਤ ਸਾਹਿਬ ਨੇ ਸੇਵਾ ਲਾਈ ਆ, ਇਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵੀ ਪੈਰ ਲੱਗ ਜਾਣਗੇ। ਪਰ ਉਹਦੇ ਬਾਅਦ ਹੋਇਆ ਕਿ ਵੀ ਜਿਹੜੀਆਂ ਤਬਦੀਲੀਆਂ ਆਈਆਂ ਨੇ, ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਕਿਹਾ ਗਿਆ ਵੀ ਚੌੜੇ ਨੂੰ, ਕੀ ਚੌੜਾ ਕੀ ਉਹਦਾ ਯਾਰ, ਨਰਾਇਣ ਸਿੰਘ ਚੌੜੇ ਨੂੰ ਅਕਾਲੀ ਇਹ ਆਪਣੇ ਸਿੱਖ ਪੰਥ ਚ ਛੇਕਿਆ ਜਾਵੇ, ਪਰ ਲੋਕਾਂ ਨੇ ਉਹਦਾ ਵਿਰੋਧ ਕੀਤਾ, ਫਿਰ ਉਹ ਵਾਪਸ ਲੈਣਾ ਪਿਆ।
ਨਰਾਇਣ ਸਿੰਘ ਚੌੜਾ।
ਫਿਰ ਕਿਹਾ ਬਈ ਜਿਹੜੇ ਆਪਣੇ ਸਿੰਘ ਸਾਹਿਬ ਨੇ ਗਿਆਨੀ ਹਰਪ੍ਰੀਤ ਸਿੰਘ ਹੋਰੀ, ਉਹਨਾਂ ਦਾ ਅਸਤੀਫਾ ਮਨਜ਼ੂਰ ਕੀਤਾ ਜਾਵੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਆਖਿਆ ਵੀ ਜੇ ਉਹਨਾਂ ਦਾ ਅਸਤੀਫਾ ਮਨਜ਼ੂਰ ਕਰੋਗੇ ਤੇ ਅਸੀਂ ਵੀ ਨਾਲ ਕਰਾਂਗੇ। ਉਹ ਅਸਤੀਫਾ ਵੀ ਵਾਪਸ ਲਿਆ ਗਿਆ। ਇਹ ਸਾਰੀ ਘਟਨਾ ਦੇ ਬਾਅਦ ਜਿਹੜੀ ਅਕਾਲ ਤਖਤ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਬਣਾਈ ਸੀ ਵੀ ਜਿਹਦੇ ਕਰਕੇ ਆਪਾਂ ਭਗਤੀ ਭਰਤੀ ਕਰਨੀ ਸੀ ਸਾਰੇ ਅਕਾਲੀ ਦਲਾਂ ਨੂੰ ਨਾਲ ਲੈ ਕੇ, ਉਸ ਕਮੇਟੀ ਦਾ ਵੀ ਅਮਲ ਨਹੀਂ ਕੀਤਾ ਗਿਆ। ਮੈਂ ਅੱਜ ਤੁਹਾਨੂੰ ਸਾਰਿਆਂ ਨੂੰ ਇਸ ਕਰਕੇ ਬੁਲਾਇਆ, ਇਹੋ ਬੇਨਤੀ ਕਰਨੀ ਆ ਵੀ ਅਕਾਲ ਤਖਤ ਦਾ ਹੁਕਮ ਸਾਨੂੰ ਸਾਰਿਆਂ ਨੂੰ ਮੰਨਣਾ ਚਾਹੀਦਾ ਹੈ। ਉਹ ਸਾਰੇ ਵਰਕਰ ਸਾਹਿਬਾਨ ਨੂੰ ਮੇਰੇ ਇਹੋ ਹੀ ਬੇਨਤੀ ਆ ਵੀ ਆਪਾਂ ਤਕੜੇ ਹੋ ਕੇ ਜਿਹੜੀ ਵੀ ਕਮੇਟੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਬਣਾਈ ਆ ਉਹਦੇ ਅਨੁਸਾਰ ਚੱਲੀਏ, ਤਾਂ ਜੋ ਆਉਣ ਵਾਲਾ ਦਿਨ ਅਕਾਲੀ ਦਲ ਦੇ ਚੰਗੇ ਆ ਜਾਏ।
ਸੁਖਬੀਰ ਸਿੰਘ ਬਾਦਲ ਵੱਲੋਂ ਆਪਣੀ ਮੈਂਬਰਸ਼ਿਪ ਭਰੀ ਗਈ ਆ ਆਪਣੇ ਤੌਰ ਤੇ, ਉਹ ਕਿੱਦਾਂ ਵੇਖਦੇ?
ਹਾਂਜੀ ਹਾਂਜੀ। ਵੇਖੋ, ਮੇਰੀ ਮੈਂ ਬੇਨਤੀ ਕਰਦਾ, ਮੈਂ ਕਿਸੇ ਦੇ ਕੋਈ ਖਿਲਾਫ ਨਹੀਂ ਗੱਲ ਕਰਦਾ, ਮੈਂ ਤੇ ਆਪਣੀ ਰਾਏ ਦਿੱਤੀ ਹੈ। ਹਾਂਜੀ, ਜੇ ਸੁਖਬੀਰ ਸਿੰਘ ਥੋੜ੍ਹੀ ਬਹੁਤ ਸਿਆਣਪ ਆਉਂਦੀ, ਉਹਨੂੰ ਅਕਾਲ ਤਖਤ ਦੇ ਹੁਕਮ ਤੇ ਚੱਲਣਾ ਚਾਹੀਦਾ ਸੀ।
ਪਿਛਲੇ ਦਿਨ ਮੀਟਿੰਗ ਵੀ ਹੋਈ ਆ ਅਕਾਲ ਤਖਤ ਧਾਮੀ ਹੋਣਾ ਦੀ ਤੇ ਵਡਾਲਾ ਹੋਣਾ ਦੀ ਇਸ ਮਾਮਲੇ ਨੂੰ ਲੈ ਕੇ ਅਕਾਲ ਤਖਤ ਸਾਹਿਬ ਤੇ, ਕਿਵੇਂ ਦੇਖਦੇ ਜੋ ਫਿਰ ਉਹ ਵੀ ਚੱਲ ਰਹੀ ਇਹਨਾਂ ਦੀ
ਹਾਂਜੀ ਹਾਂਜੀ। ਉਹ ਵੇਖੋ, ਇਹ ਇਹ ਵਡਾਲਾ ਹੋ ਰਹੀ ਤੇ ਧਾਮੀ ਵੀ ਇਹ ਚਾਹੁੰਦਾ ਵੀ ਭਰਤੀ ਉੱਦਾਂ ਹੀ ਹੋਵੇ, ਪਰ ਨਹੀਂ, ਇੱਥੇ ਸੁਖਬੀਰ ਬਾਦਲ ਕਿਸੇ ਪਾਸੇ ਲੱਗਾ ਨਹੀਂ।
ਤੇ ਸੁਖਬੀਰ ਸਿੰਘ ਕਹਿੰਦੇ ਕਿ ਉਹਨਾਂ ਨੇ ਇਲਜ਼ਾਮ ਆਪਣੀ ਝੋਲੀ ਪਵਾਏ ਨੇ, ਉਹ ਗੁਨਾਹਗਾਰ ਨਹੀਂ।
ਹਾਂਜੀ
ਕਹਿੰਦੇ ਉਹਨਾਂ ਨੇ ਇਲਜ਼ਾਮ ਸ੍ਰੀ ਅਕਾਲ ਤਖਤ ਸਾਹਿਬ ਦਾ ਕਰਕੇ ਆਪਣੀ ਝੋਲੀ ਪਵਾ ਲਏ ਨੇ, ਪਰ ਉਹ ਗੁਨਾਹਗਾਰ ਨਹੀਂ ਸਨ।
ਹਾਂ, ਨਹੀਂ ਮੇਰੀ ਗੱਲ ਸੁਣੋ, ਇਹ ਉਹਨੇ ਗਲਤ ਕਿਹਾ, ਇਹ ਗਲਤ ਕਿਹਾ।
ਵੀ ਰੌਲਾ ਨਿਬੇੜਨ ਵਾਸਤੇ।
ਹੁਣ ਆਪਾਂ ਇੱਥੇ ਇਕੱਠੇ ਹੋਏ ਹਾਂ, ਜੇ ਮੈਂ ਹੁਣ ਜੋ ਬੋਲਣ ਡਿਆ ਤੇ ਦਸਾਂ ਮਿੰਟਾਂ ਬਾਅਦ ਮੈਂ ਕਿਹਾ ਯਾਰ ਮੈਂ ਤੇ ਪ੍ਰੈਸ ਕਾਨਫਰੰਸ ਨਹੀਂ ਬੁਲਾਈ, ਇਹ ਕੋਈ ਗੱਲ ਆ? ਜੋ ਮੈਂ ਕਿਹਾ ਮੈਂ ਮੈਨੂੰ ਉੱਥੇ ਖੜਾ ਤੇ ਹੋਣਾ ਚਾਹੀਦਾ, ਮੈਂ ਠੀਕ ਆ। ਤੇ ਜੋ ਉਹਨੇ ਮੰਨਿਆ ਉਹ ਠੀਕ ਸੀਗਾ, ਤੇ ਤਾਂ ਹੀ ਸਿੱਖ ਕੌਮ ਜਗਤ ਨੇ ਐਕਸੈਪਟ ਕੀਤਾ।
ਜੇ ਉਹ ਗਲਤ ਸੀਗਾ ਤਾਂ ਤਾਂ ਹੀ ਐਕਸੈਪਟ ਕੀਤਾ ਹੀ।
ਸ਼੍ਰੋਮਣੀ ਅਕਾਲੀ ਦਲ ਹਾਸ਼ੀਏ ਤੇ ਕਹਿੰਦਾ ਚਲਾ ਗਿਆ, ਪੰਜਾਹ ਲੱਖ ਸੁਖਬੀਰ ਸਿੰਘ ਬਾਦਲ ਕਹਿੰਦੇ ਮੈਂਬਰਸ਼ਿਪ ਦੇਸ਼ ਭਰ ਦੇ ਵਿੱਚ ਕਰਾਂਗੇ। ਲੱਗਦਾ ਵਾ ਕਿ ਪੰਜਾਹ ਲੱਖ ਮੈਂਬਰਸ਼ਿਪ ਪੋਸੀਬਲ ਹੋ ਸਕੂ?
ਪੋਸੀਬਲ ਹੋ ਪਾਊਗੀ?
ਮੇਰੀ ਗੱਲ ਸੁਣੋ, ਵੇਖੋ ਮੈਂ ਇਹ ਇਹਨਾਂ ਗੱਲਾਂ 'ਚ ਨਹੀਂ ਆਉਂਦਾ ਕਿ ਝੂਠ ਬੋਲਣ ਦਾ ਕੋਈ ਫਾਇਦਾ ਨਹੀਂ। ਗੱਲ ਇਹ ਵੀ ਆਪਾਂ ਅਸਲੀ ਮੈਂਬਰਸ਼ਿਪ ਕਰੀਏ ਜਿਹੜੀ ਅਕਾਲੀ ਦਲ ਦੇ ਜਥੇਦਾਰ ਸਾਹਿਬਾਨ ਨੇ, ਅਸੀਂ ਵੀ ਕਰਦੇ ਰਹੇ ਹਾਂ। ਸਰਕਲ ਪ੍ਰਧਾਨ ਬਕਾਇਦਾ ਕਾਪੀਆਂ ਲੈਂਦੇ ਸਨ, ਸਰਕਲ ਪ੍ਰਧਾਨ ਭਰਤੀ ਕਰਦੇ ਸਨ। ਉਹਦੇ ਚੋਂ ਪਹਿਲਾਂ ਅਸੀਂ ਸਰਕਲ ਪ੍ਰਧਾਨ ਚੁਣਦੇ ਸਾਂ, ਫਿਰ ਜ਼ਿਲ੍ਹੇ ਦੇ ਡੈਲੀਗੇਟ ਚੁਣਦੇ ਸਾਂ, ਫਿਰ ਜ਼ਿਲ੍ਹੇ ਦੇ ਡੈਲੀਗੇਟਾਂ ਚੋਂ ਅਸੀਂ ਸਟੇਟ ਦੇ ਡੈਲੀਗੇਟ।
ਤੁਹਾਡੇ ਵੱਲੋਂ ਕੀਤੀ ਜਾਏਗੀ ਮੈਂਬਰਸ਼ਿਪ? ਤੁਸੀਂ ਸ਼ੁਰੂ ਕਰੋਗੇ ਆਪਣੇ ਵੱਲੋਂ?
ਬਈ ਅਸੀਂ ਨਹੀਂ ਇੱਥੇ ਕਰਾਂਗੇ, ਅਸੀਂ ਤੇ ਉਹ ਕਰਾਂਗੇ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਹੇ।
ਇੱਕ ਤਰੀਕ ਨੂੰ ਪ੍ਰਧਾਨ ਦੀ ਚੋਣ ਹੋਣੀ ਹੈ ਸ਼੍ਰੋਮਣੀ ਅਕਾਲੀ ਦਲ ਦੇ, ਕਿਸ ਤਰੀਕੇ ਨਾਲ ਵੇਖਦੇ ਹੋ?
ਮੈਂ ਉਹਦੇ ਬਾਰੇ ਇੱਥੇ ਨਹੀਂ ਦੱਸਣਾ, ਪਤਾ ਨਹੀਂ ਹੋਣੀ ਵੀ ਕਿ ਨਹੀਂ ਹੋਣੀ।
ਪਰ ਲੱਗਦਾ ਨਹੀਂ ਸੁਖਬੀਰ ਬਾਦਲ ਨੂੰ ਫੇਰ ਬਣਾਇਆ ਜਾ,
ਪ੍ਰਧਾਨ ਬਣਾਇਆ ਜਾ ਸਕਦਾ?
ਉਹ ਬਈ ਉਹ ਜੋ ਜੋ ਉਹਨੇ ਫੜਿਆ ਉਹਨੇ ਬੰਨੇ ਚ। ਵੇਖੋ ਹੁਣ ਮੇਰੀ ਗੱਲ ਸੁਣੋ, ਜਦੋਂ ਹੁਣ ਤੁਸੀਂ ਜਦੋਂ ਮੇਰੇ ਹੀ ਬੰਦੇ ਆ, ਮੈਂ ਹੀ ਭਰਤੀ ਕੀਤਾ ਤੇ ਤੀਸਰਾ ਬੰਦਾ ਕਿੱਥੋਂ ਬਣੂ?
ਪਰ ਗੱਲ ਤੇ ਫੇਰ ਹੋ ਗਈ ਵੀ ਇੱਕ ਗੱਲ ਤੋਂ ਲਾਇਆ ਦੂਜੇ ਗੱਲ ਤੇ ਲੱਗ ਗਈ, ਕਿਉਂਕਿ ਗੱਲ ਤੇ ਇਹ ਹੋ ਰਹੀ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ, ਬਾਦਲ ਪਰਿਵਾਰ ਨੂੰ ਜਿਹੜਾ ਵਾ ਸ਼੍ਰੋਮਣੀ ਅਕਾਲੀ ਦਲ ਤੋਂ ਲਾਂਭੇ ਕੀਤਾ ਗਿਆ।
ਲਾਂਭੇ ਕਰੋ।
ਉਹ ਗੱਲ ਗੱਲ ਇਹ ਨਹੀਂ, ਮੈਂ ਕਹਿੰਦਾ ਸੀਗਾ ਅਕਾਲ ਤਖਤ ਸਾਹਿਬ ਨੇ ਜੋ ਫੈਸਲਾ ਲਿਆ ਉਹਨੇ ਵੀ ਇਹਨਾਂ ਨੂੰ ਇਕੱਠੇ ਕਰਕੇ ਇੱਕ ਥਾਂ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਇਆ ਜਾਵੇ।
ਜੇ ਦੁਬਾਰਾ ਸੁਖਬੀਰ ਬਾਦਲ ਪ੍ਰਧਾਨ ਬਣਦੇ ਨੇ ਤਾਂ ਤੁਸੀਂ ਐਕਸੈਪਟ ਕਰੋਗੇ ਉਹਨਾਂ ਨੂੰ?
ਵੇਖੋ ਮੇਰੀ ਗੱਲ ਸੁਣ, ਮੈਂ ਤਾਂ ਪਹਿਲਾਂ ਹੀ ਨਹੀਂ ਐਕਸੈਪਟ ਕਰਦਾ ਤੇ ਹੁਣ ਕਿੱਥੋਂ ਕਰਨਾ ਹੈ?
ਡਾਕਟਰ ਸਾਹਿਬ, ਪਾਰਟੀ ਸ਼੍ਰੋਮਣੀ ਅਕਾਲੀ ਦਲ ਪਰਿਵਾਰਵਾਦ ਤੋਂ ਮੁਕਤ ਹੋਣੀ ਚਾਹੀਦੀ ਹੈ, ਇਹ ਪ੍ਰਧਾਨਗੀ ਦੀ ਗੱਲ ਕਰ ਰਹੇ ਆਪਾਂ ਸੁਖਬੀਰ ਬਾਦਲ।
ਮੈਂ ਮੈਂ ਇਸ ਬਾਰੇ ਨਹੀਂ ਗੱਲ ਕਰਦਾ। ਮੈਂ ਕਹਿੰਦਾ ਕੋਈ ਵੀ ਹੋਵੇ ਉਹਨੂੰ ਸਿੱਖ ਪੰਥ ਦੀ ਸੇਵਾ ਲਈ ਤਿਆਰ ਹੋਣਾ ਚਾਹੀਦਾ। ਜਿਹੜੇ ਆਪਾਂ ਪਾਸੇ ਚਲੇ ਗਏ ਸਾਂ ਤਾਂ ਆਪਾਂ ਨੁਕਸਾਨ ਉਠਾਉਣ ਡਏ ਹਾਂ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, hitech laboratory ਦੀ ਸੁਵਿਧਾ ਵੀ ਮਿਲਦੀ ਹੈ।
ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.